ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ। ਮੰਨੈ ਮੋਹ ਚੋਟਾਂ ਨਾ ਖਾਏ, ਮੰਨੈ ਜਮ ਕੈ ਸਾਥ ਨ ਜਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਅੰਮ੍ਰਿਤ ਵੇਲੇ ਦੇ ਗੁਰਮਤਿ ਦੀਵਾਨਾਂ ਦੇ ਵਿੱਚ ਹਾਜ਼ਰੀ ਭਰ ਰਹੇ ਸਤਸੰਗੀ ਜਨੋ, ਅਕਾਲ ਪੁਰਖ ਵਾਹਿਗੁਰੂ ਜੀ ਦੀ ਮਿਹਰ ਕਿਰਪਾ ਦਾ ਸਦਕਾ ਬੜੇ ਪਿਆਰ ਸਤਿਕਾਰ ਦੇ ਨਾਲ ਆਪ ਜੀ ਨੇ ਨਿਤਨੇਮ ਬਾਣੀਆਂ ਦਾ ਜਾਪ ਸ਼ਰਵਣ ਕੀਤਾ ਹੈ। ਸਮਾਂ ਹੋਇਆ ਹੈ। ਚੱਲ ਰਹੀ ਲੜੀਵਾਰ ਜਪ ਬਾਣੀ ਦੀ ਵਿਚਾਰ ਨੂੰ ਵਿਚਾਰਨ ਦਾ, ਸਮਝਣ ਦਾ, ਵਿਚਾਰ ਦੀ ਆਰੰਭਤਾ ਤੋਂ ਪ੍ਰਥਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਿਨਾਂ ਦੇ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਨੂੰ ਬੁਲੰਦ ਆਵਾਜ਼ ਵਿੱਚ ਉਚਾਰਨ ਕਰੀਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਬਖਸ਼ਿਸ਼ ਮਿਹਰ ਕਰਦੇ ਨੇ। ਅੱਜ ਇਸ ਪੌੜੀ ਦੇ ਵਿੱਚ ਸਤਿਗੁਰਾਂ ਨੇ ਮਿਹਰ ਕੀਤੀ ਹੈ ਕਿ ਜਿਸ ਮਨੁੱਖ ਨੇ ਅਕਾਲ ਪੁਰਖ ਦੇ ਨਾਮ ਦੇ ਵਿੱਚ ਯਕੀਨ, ਭਰੋਸਾ, ਵਿਸ਼ਵਾਸ ਕੀਤਾ ਹੈ, ਅਕਾਲ ਪੁਰਖ ਦੇ ਸ਼ੁਭ ਗੁਣਾਂ ਨੂੰ, ਉਹਦੀ ਹੋਂਦ ਨੂੰ ਆਪਣੇ ਹਿਰਦੇ ਵਿੱਚ ਵਸਾਇਆ ਹੈ। ਹਿਰਦੇ ਦੇ ਵਿੱਚ ਵਸਾਉਣਾ ਕੀ ਹੈ? ਹਿਰਦੇ ਦੇ ਵਿੱਚ ਵਸਾਉਣ ਤੋਂ ਭਾਵ ਹੈ ਕਿ ਅਕਾਲ ਪੁਰਖ ਦੇ ਗੁਣਾਂ ਨੂੰ, ਉਹਦੇ ਨਾਮਣੇ ਨੂੰ, ਉਹਦੇ ਨਾਮ ਨੂੰ ਆਪਣੀ ਸੁਰਤ ਵਿੱਚ ਪੱਕਾ ਕਰਨਾ ਕਿ ਜੋ ਮੈਂ ਪੜ੍ਹ ਰਿਹਾ ਹਾਂ ਉਹਦੇ ਉੱਪਰ ਮੈਨੂੰ ਪੂਰਾ ਯਕੀਨ ਹੈ।
ਜਿਹਨੂੰ ਗੁਰੂ ਸਾਹਿਬ ਮਹਾਰਾਜ ਉਚਾਰਨ ਕਰਦੇ ਨੇ, 20 ਬਿਸਵੇ ਗੁਰ ਕਾ ਮਨ ਮਾਨੈ। 20 ਬਿਸਵੇ ਭਾਵ ਸ਼ੁੱਧ, ਜਿਹਨੂੰ ਆਪਾਂ ਬੋਲਦੇ ਹਾਂ 24 ਕੈਰਟ ਸੋਨਾ, ਗੋਲਡ ਜਿਹੜਾ ਹੈ, ਉਹਨੂੰ 20 ਬਿਸਵੇ ਭਾਵ ਸ਼ੁੱਧ, ਕਿਸੇ ਤਰ੍ਹਾਂ ਦੀ ਮਿਲਾਵਟ ਨਹੀਂ। ਤੋ ਮਹਾਰਾਜ ਕਹਿੰਦੇ ਨੇ ਕਿ ਕਿਸੇ ਵੀ ਤਰ੍ਹਾਂ ਦਾ ਰੰਚਕ ਮਾਤਰ ਵੀ ਉਹਨੂੰ ਬੇਯਕੀਨੀ, ਬੇਭਰੋਸਗੀ ਨਾ ਹੋਵੇ ਕਿ ਜੋ ਮੈਂ ਪੜ੍ਹ ਰਿਹਾ ਹਾਂ ਕਿ ਉਹ ਸੱਚ ਵੀ ਹੈ ਜਾਂ ਨਹੀਂ। ਬਿਲਕੁਲ ਵੀ ਨਹੀਂ। ਜੋ ਪੜ੍ਹ ਰਿਹਾ, ਜੇ ਮੈਂ ਇੱਕ ਓੰਕਾਰ ਪੜ੍ਹਿਆ ਹੈ, ਤੋ ਭਾਵ ਹੈ ਕਿ ਪਰਮਾਤਮਾ ਇੱਕ ਹੈ, ਤੇ ਮੈਨੂੰ ਯਕੀਨ ਹੋਵੇ, ਹਾਂ ਬਈ ਸਾਰਿਆਂ ਦੇ ਵਿੱਚ ਪਰਮਾਤਮਾ ਇੱਕ ਹੈ। ਕੋਈ ਗਰੀਬ ਕੀ, ਅਮੀਰ ਕੀ, ਕਾਲਾ ਕੀ, ਗੋਰਾ ਕੀ, ਪੰਜਾਬੀ ਕੀ, ਕੋਈ, ਸਾਰਿਆਂ ਵਿੱਚ ਇੱਕ ਪਰਮਾਤਮਾ ਦੀ ਜੋਤ ਹੈ। ਜਿਹੜਾ ਇਸ ਗੁਣ ਨੂੰ ਆਪਣੀ ਸੁਰਤ ਦਾ ਹਿੱਸਾ ਬਣਾਉਂਦਾ ਹੈ, ਬਾਰ-ਬਾਰ ਉਹਦਾ ਚਿੰਤਨ ਅਭਿਆਸ ਕਰਦਾ ਹੈ, ਤਾਂ ਮਹਾਰਾਜ ਕਹਿੰਦੇ ਫਿਰ ਉਹਦੇ ਜੀਵਨ ਵਿੱਚ ਇੱਕ ਸਹਿ ਸੁਭਾਅ ਆ ਜਾਂਦਾ ਹੈ ਕਿ ਉਹ ਕਿਸੇ ਦੇ ਨਾਲ ਫਿਰ ਵਿਤਕਰਾ, ਬੇਭਰੋਸਗੀ, ਕਿਸੇ ਦੇ ਨਾਲ ਲੜਾਈ, ਕਿਸੇ ਦਾ ਹੱਕ ਨਹੀਂ ਮਾਰਦਾ। ਪਤਾ ਹੈ ਬਈ ਜਿਹਦੇ ਨਾਲ ਮੈਂ ਬੇਈਮਾਨੀ ਕਰ ਰਿਹਾ, ਉਹਦੇ ਵਿੱਚ ਵੀ ਪਰਮਾਤਮਾ ਦੀ ਜੋਤ ਹੈ। ਔਰ ਬੇਸ਼ੱਕ ਉਹਨੂੰ ਭਾਵੇਂ ਨਾ ਵੀ ਪਤਾ ਲੱਗੇ, ਪਰ ਜਿਹੜਾ ਉਹਦੇ ਵਿੱਚ ਬੈਠਾ ਪਰਮਾਤਮਾ, ਜਿਹੜਾ ਮੇਰੇ ਵਿੱਚ ਬੈਠਾ ਪਰਮਾਤਮਾ ਹੈ, ਉਹਨੂੰ ਤਾਂ ਸਭ ਦਾ ਪਤਾ ਹੈ ਨਾ, ਉਹਦੇ ਤੋਂ ਮੈਂ ਕਿਵੇਂ ਪਰਦਾ ਕਰ ਲਵਾਂਗਾ। ਇਸ ਤਰ੍ਹਾਂ ਦਾ ਫਿਰ ਉਹਦਾ ਸੁਭਾਅ ਬਣਨਾ ਸ਼ੁਰੂ ਹੋ ਜਾਂਦਾ ਹੈ। ਤੋ ਮਹਾਰਾਜ ਕਹਿੰਦੇ, ਜਿਸ ਮਨੁੱਖ ਨੇ ਇਸ ਗੱਲ ਨੂੰ ਯਕੀਨ ਕਰ ਲਿਆ, ਭਰੋਸਾ ਕਰ ਲਿਆ, ਪੱਕਾ ਕਰ ਲਿਆ ਨਾ ਆਪਣੇ ਮਨ ਦੇ ਵਿੱਚ ਉਹਦੇ ਨਾਮਣੇ ਨੂੰ, ਉਹਦੀ ਹੋਂਦ ਨੂੰ, ਕਿ ਸਭ ਕੁਝ ਕਰਨ ਵਾਲਾ ਉਹ ਪਰਮਾਤਮਾ ਹੈ, ਤੇ ਉਹਦੇ ਫਿਰ ਜੀਵਨ ਵਿੱਚ ਤਬਦੀਲੀ ਕੀ ਆਉਂਦੀ? ਉਸ ਅਵਸਥਾ ਨੂੰ, ਉਹਦੇ ਅੰਦਰੂਨੀ ਬਦਲੇ ਹੋਏ ਜੀਵਨ ਨੂੰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਅੱਜ ਮਿਹਰ ਕਰ ਰਹੇ ਨੇ, ਸਮਝਾ ਰਹੇ ਨੇ। ਮੰਨੈ ਸੁਰਤ ਹੋਵੇ, ਸੁਰਤ ਉਹਦੀ ਉੱਚੀ ਹੋ ਜਾਂਦੀ ਹੈ। ਗੁਰਬਾਣੀ ਦੇ ਵਿੱਚ ਸੁਰਤ ਦਾ ਜਿਹੜਾ ਸੰਬੰਧ ਹੈ ਨਾ, ਉਹ ਸਾਡੇ ਸਰੀਰ ਦੇ ਨਾਲ ਬੜਾ ਗੂੜ੍ਹਾ ਹੈ। ਇੰਜ ਕਹਿ ਲਈਏ, ਸਾਡਾ ਸਰੀਰ ਇੱਕ ਗੱਡੀ ਹੈ, ਉਹਦਾ ਡਰਾਈਵਰ ਕੌਣ ਹੈ? ਉਹ ਸੁਰਤ ਹੈ। ਜਿਸ ਤਰ੍ਹਾਂ ਦੀ ਸਾਡੀ ਸੁਰਤ ਹੈ ਨਾ, ਸਾਡਾ ਸਰੀਰ ਵੀ ਉਸ ਤਰ੍ਹਾਂ ਦਾ ਹੀ ਕੰਮ ਕਰੇਗਾ।
ਜਿਸ ਤਰ੍ਹਾਂ ਦੀ ਸੁਰਤ, ਜੇ ਚੰਗੀ ਸੁਰਤ ਹੈ, ਸੁਰਤ ਵਿੱਚ ਚੰਗੇ ਖਿਆਲ ਨੇ, ਤਾਂ ਅਸੀਂ ਚੰਗਾ ਮਹਿਸੂਸ ਕਰਾਂਗੇ, ਚੰਗਾ ਫੀਲ ਕਰਾਂਗੇ, ਖੁਸ਼ ਹੋਵਾਂਗੇ। ਜੇ ਸਾਡੀ ਸੁਰਤ ਵਿੱਚ ਮਾੜੇ ਖਿਆਲ ਆ ਰਹੇ ਨੇ, ਤਾਂ ਉਸ ਖਿਆਲਾਂ ਦੇ ਨਾਲ ਅਸੀਂ ਪਾਪ ਕਮਾਵਾਂਗੇ, ਮਾੜੇ ਕੰਮ ਕਰਾਂਗੇ। ਸੁਰਤ ਵਿੱਚ ਖਿਆਲ ਆਇਆ ਕਿ ਚੱਲ ਚੋਰੀ ਕਰ ਲੈਂਦੇ ਹਾਂ। ਖਿਆਲ ਆਇਆ, ਜਿੱਦਾਂ ਦਾ ਖਿਆਲ ਆਇਆ ਉਹਦਾ ਚਿੰਤਨ ਕੀਤਾ, ਪ੍ਰੈਕਟਿਸ ਕੀਤੀ ਕਿ ਚੋਰੀ ਕਰਨੀ ਕਿਵੇਂ ਆ, ਚੋਰੀ ਕਿਸ ਤਰੀਕੇ ਨਾਲ ਕਰਨੀ ਆ, ਉਹ ਪ੍ਰੋਸੈਸ ਪੂਰਾ ਹੋ ਗਿਆ, ਫਿਰ ਸਰੀਰ ਰਾਹੀਂ ਕੰਮ ਹੋ ਗਿਆ। ਜਿਸ ਤਰ੍ਹਾਂ ਦੀ ਸੁਰਤ ਦੇ ਵਿੱਚ ਖਿਆਲ ਨੇ, ਸਾਡਾ ਸਰੀਰ ਉਸ ਤਰ੍ਹਾਂ ਦਾ ਹੀ ਕੰਮ ਕਰਦਾ ਹੈ, ਸਾਡੇ ਸਰੀਰ ਦੀ ਵੀ ਬਣਤਰ ਉਸ ਤਰ੍ਹਾਂ ਦੀ ਬਣਦੀ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨੇ, ਜੇਹੀ ਸੁਰਤ ਤਿਹੈ ਤਿਨ ਰਾਹ। ਮਨੁੱਖ ਦੀ ਸੁਰਤ ਜਿਵੇਂ ਦੀ ਹੈ, ਚੰਗੀ ਹੈ, ਮਾੜੀ ਹੈ, ਜਿਸ ਤਰ੍ਹਾਂ ਦੇ ਖਿਆਲ ਨੇ, ਜਿਸ ਤਰ੍ਹਾਂ ਦਾ ਉਹ ਚਿੰਤਨ ਕਰਦਾ ਹੈ, ਸਮਰਨ ਕਰਦਾ ਹੈ, ਉਸ ਤਰ੍ਹਾਂ ਦਾ ਉਹਦਾ ਜੀਵਨ ਬਣਦਾ ਜਾਂਦਾ ਹੈ। ਤੋ ਬੜਾ ਗਹਿਰਾ ਭਾਵ ਹੈ ਸੁਰਤ ਦਾ। ਤੋ ਮਹਾਰਾਜ ਕਹਿੰਦੇ ਉਹਦੀ ਸੁਰਤ ਉੱਚੀ ਹੋ ਜਾਂਦੀ ਹੈ, ਉਹਦੀ ਸੁਰਤ ਵਿੱਚ ਚੰਗੇ ਖਿਆਲ ਆਉਂਦੇ ਨੇ, ਮਾੜੇ ਖਿਆਲ ਨਹੀਂ ਆਉਂਦੇ, ਚੰਗੇ ਖਿਆਲ ਆਉਂਦੇ ਨੇ। ਅੱਗੇ ਮਹਾਰਾਜ ਕਹਿੰਦੇ ਨੇ ਮਨ ਬੁੱਧ। ਮਨ ਕੀ ਹੈ? ਮਨ ਕੋਈ ਬੋਡੀ ਪਾਰਟ ਨਹੀਂ ਹੈ, ਕੋਈ ਅੰਦਰੂਨੀ ਪੁਰਜਾ ਨਹੀਂ ਹੈ ਕਿ ਜਿਹਨੂੰ ਅਸੀਂ ਸਕੈਨ ਕਰ ਸਕਦੇ ਹੋਈਏ, ਜਿਹਦਾ ਕੋਈ ਇਲਾਜ ਹੋ ਸਕਦਾ ਹੋਵੇ। ਮਨ ਕੀ ਹੈ? ਮਨ ਦਾ ਇੱਕ ਉਹ ਅੰਦਰੂਨੀ ਹਿੱਸਾ ਹੈ ਜਿੱਥੇ ਚੰਗੇ ਤੇ ਮਾੜੇ ਖਿਆਲ ਆਉਂਦੇ ਨੇ, ਸੰਕਲਪ ਤੇ ਵਿਕਲਪ ਫੁਰਨੇ ਉੱਠਦੇ ਨੇ, ਉਹ ਹੈ ਮਨ। ਸਾਡੇ ਜੀਵਨ ਦੇ ਵਿੱਚ ਵਿਦਵਾਨਾਂ ਅਨੁਸਾਰ, ਰਿਸਰਚਰ ਅਨੁਸਾਰ 60 ਤੋਂ 70 ਹਜ਼ਾਰ ਵਿਚਾਰ ਇੱਕ ਦਿਨ ਦੇ ਵਿੱਚ ਇੱਕ ਬੰਦੇ ਨੂੰ ਆਉਂਦੇ ਨੇ। 60 ਤੋਂ 70 ਹਜ਼ਾਰ ਵਿਚਾਰ। ਉਹ ਵਿਚਾਰ ਚੰਗੇ ਵੀ ਨੇ, ਉਹ ਵਿਚਾਰ ਮਾੜੇ ਵੀ ਨੇ। ਔਰ ਉਹਨਾਂ ਵਿਚਾਰਾਂ ਦਾ ਚੰਗਾ ਔਰ ਮਾੜਾ ਆਉਣ ਦਾ ਕਾਰਨ ਕੀ ਹੈ, ਕਿਸ ਬੇਸ ਤੇ ਉਹ ਵਿਚਾਰ ਆਉਂਦੇ ਨੇ? ਉਹਦਾ ਬੇਸ ਹੈ ਜੋ ਅਸੀਂ ਰੋਜ਼ ਆਪਣੀ ਜ਼ਿੰਦਗੀ ਵਿੱਚ ਕੰਮ ਕਰਦੇ ਹਾਂ, ਜਿਸ ਤਰ੍ਹਾਂ ਦਾ ਮਹਿਸੂਸ ਕਰਦੇ ਹਾਂ, ਜਿਸ ਤਰ੍ਹਾਂ ਦਾ ਸੁਣਦੇ ਹਾਂ, ਜਿਸ ਤਰ੍ਹਾਂ ਦਾ ਪੜ੍ਹਦੇ ਹਾਂ, ਜਿਸ ਤਰ੍ਹਾਂ ਦਾ ਬੋਲਦੇ ਹਾਂ, ਇਹਨਾਂ ਸਾਰਿਆਂ ਦੇ ਕਰਕੇ ਸਾਡੇ ਵਿਚਾਰ ਬਣਦੇ ਨੇ। ਜਿੱਦਾਂ ਦੀ ਨੌਲੇਜ ਅਸੀਂ ਗੇਨ ਕਰਦੇ ਹਾਂ, ਅੰਦਰੂਨੀ ਦੇਈ ਜਾ ਰਹੇ ਹਾਂ, ਉਸੇ ਬੇਸ ਤੇ ਸਾਡੇ ਵਿਚਾਰ ਬਣਦੇ ਨੇ।
ਤੇ ਉਹੀ ਵਿਚਾਰ ਬਾਅਦ ਵਿੱਚ ਰਾਤ ਨੂੰ ਸੁਪਨੇ ਦੇ ਰੂਪ ਦੇ ਵਿੱਚ ਆਉਂਦੇ ਨੇ। ਅਸੀਂ ਡਰ ਜਾਂਦੇ ਕਈ ਵਾਰ ਵੀ ਸੁਪਨਾ ਬੜਾ ਭੈੜਾ ਆਇਆ। ਸੁਪਨਾ ਭੈੜਾ ਨਹੀਂ ਆਇਆ, ਉਹਦਾ ਕਾਰਨ ਇਹ ਹੈ, ਜੇ ਸੁਪਨਾ ਮਾੜਾ ਆਵੇ ਤਾਂ ਸਮਝ ਲੈਣਾ ਮੈਂ ਅੰਦਰ ਨੌਲੇਜ ਜਿਹੜੀ ਜਾਣਕਾਰੀ ਉਹ ਗਲਤ ਪਾ ਦਿੱਤੀ ਹੈ, ਉਹਦੇ ਬੇਸ 'ਤੇ ਸੁਪਨੇ ਆ ਰਹੇ ਨੇ। ਤੋ ਸਤਿਗੁਰੂ ਕਹਿੰਦੇ ਨੇ ਮਨ, ਉਹਦਾ ਜਿਹੜਾ ਮਨ ਹੈ ਨਾ, ਜਿੱਥੇ ਚੰਗੇ ਤੇ ਮਾੜੇ ਖਿਆਲ ਆਉਂਦੇ ਨੇ, ਬੁੱਧ ਤੋਂ ਭਾਵ ਕੀ ਹੈ ਕਿ ਉਹਨੂੰ ਜਾਗਰਤ ਹੋਣਾ, ਉਹ ਸੁਚੇਤ ਹੋ ਜਾਂਦਾ ਹੈ। ਉਹਦੇ ਮਨ ਵਿੱਚ, ਉਹਦਾ ਮਨ ਜਿਹੜਾ ਹੈ ਉਹ ਸੁਚੇਤ ਹੋ ਜਾਂਦਾ, ਜਾਗਰਤ ਹੋ ਜਾਂਦਾ ਹੈ। ਭਾਵ ਚੰਗੇ ਖਿਆਲਾਂ, ਉਹਨੂੰ ਚੰਗੇ ਖਿਆਲ ਆਉਂਦੇ ਨੇ। ਚੰਗੇ ਖਿਆਲਾਂ ਦੇ ਕਰਕੇ ਕੀ ਹੁੰਦਾ ਹੈ, ਉਹਦੀ ਸੁਰਤ ਫਿਰ ਚੰਗੇ ਖਿਆਲਾਂ ਦਾ ਚਿੰਤਨ ਕਰਦੀ ਹੈ। ਤੇ ਚੰਗੇ ਖਿਆਲਾਂ ਦਾ ਜਿਉਂ-ਜਿਉਂ ਚਿੰਤਨ ਕਰਦਾ ਹੈ, ਚਿੰਤਨ ਭਾਵ ਉਹਨੂੰ ਸਿਮਰਨ ਕਰਨਾ, ਅਭਿਆਸ ਕਰਨਾ, ਫਿਰ ਕੀ ਹੁੰਦਾ ਹੈ, ਕਹਿੰਦੇ ਉਹਦਾ ਸੁਭਾਅ ਬਣਦਾ ਹੈ, ਸੁਭਾਅ ਤੋਂ ਫਿਰ ਉਹਦਾ ਸੰਸਕਾਰ ਬਣ ਜਾਂਦਾ ਹੈ। ਉਹਦੀ ਸੁਰਤ ਵਿੱਚ ਫਿਰ ਮਾੜੇ ਖਿਆਲ ਨਹੀਂ ਆਉਂਦੇ, ਜਾਂ ਇੰਝ ਕਹਿ ਲਈਏ ਜੇ ਮਾੜੇ ਖਿਆਲ ਆਉਂਦੇ ਵੀ ਨੇ ਤਾਂ ਉਹਨੂੰ ਆਪਣੇ ਆਪ 'ਤੇ ਪ੍ਰਭਾਵ ਨਹੀਂ ਪਾਉਣ ਦਿੰਦਾ। ਉਹਨੂੰ ਪਤਾ ਹੈ, ਇੰਨਾ ਕੁ ਜਾਗ ਜਾਂਦਾ ਹੈ ਬਈ ਆਹ ਮਾੜਾ ਕੰਮ ਹੈ ਔਰ ਆਹ ਚੰਗਾ ਕੰਮ ਹੈ। ਮਾੜਾ ਕੰਮ ਕਰਾਂਗਾ ਤਾਂ ਮਾੜਾ ਰਿਜ਼ਲਟ ਮਿਲੇਗਾ, ਚੰਗਾ ਕਰਾਂਗਾ ਤਾਂ ਚੰਗਾ ਕੰਮ ਮਿਲੇਗਾ। ਆਪਾਂ ਅਕਸਰ ਕਹਿੰਦੇ ਹਾਂ ਨਾ, ਜਦੋਂ ਕਿਸੇ ਬੰਦੇ ਕੋਲੋਂ ਗਲਤੀ ਹੋ ਜੇ, ਭਾਈ ਮੇਰੀ ਤਾਂ ਮੱਤ ਮਾਰੀ ਗਈ, ਮੇਰੀ ਤਾਂ ਬੁੱਧੀ ਮਾਰੀ ਗਈ, ਇਹ ਕੀ ਹੈ, ਮੈਨੂੰ ਸਮਝ ਨਹੀਂ ਲੱਗੀ, ਮੈਂ ਨਿਰਣਾ ਹੀ ਨਹੀਂ ਕਰ ਪਾਇਆ ਵੀ ਕਰਨਾ ਕੀ ਸੀ। ਬਸ ਬੁੱਧੀ ਮਾਰੀ ਗਈ, ਮੇਰੀ ਮੱਤ ਮਾਰੀ ਗਈ, ਮੇਰੇ ਕੋਲ ਆਹ ਕੰਮ ਹੋ ਗਿਆ। ਉਹ ਕੀ ਹੈ? ਉਹ ਭਾਵ ਕਿ ਮੇਰੀ ਉਹ ਸੁਰਤ ਨਹੀਂ ਹੈ, ਮੇਰਾ ਅੰਦਰ ਇੰਨਾ ਮਾੜਾ ਹੋ ਗਿਆ ਜਿੱਥੇ ਮੈਂ ਨਿਰਣਾ ਹੀ ਨਹੀਂ ਕਰ ਪਾਇਆ ਵੀ ਸਹੀ ਕੀ ਹੈ ਔਰ ਗਲਤ ਕੀ ਹੈ। ਤਾਂ ਸਤਿਗੁਰੂ ਕਹਿੰਦੇ ਨੇ ਅਕਾਲ ਪੁਰਖ ਦੇ ਨਾਮ ਦੇ ਨਾਲ ਜੁੜਨ ਦੇ ਨਾਲ, ਉਹਦਾ ਅਭਿਆਸ ਕਰਨ ਦੇ ਨਾਲ, ਉਹਨੂੰ ਹਿਰਦੇ ਵਿੱਚ ਵਸਾਉਣ ਦੇ ਨਾਲ ਉਹਦੀ ਸੁਰਤ ਉੱਚੀ ਹੋ ਜਾਂਦੀ ਹੈ। ਸੁਰਤ ਉੱਚੀ ਭਾਵ ਚੰਗੇ ਖਿਆਲ ਆਉਂਦੇ ਨੇ, ਮਨ ਵਿੱਚ ਜਾਗਰਤ ਆ ਜਾਂਦਾ ਹੈ, ਚੰਗੇ ਖਿਆਲ ਆਉਂਦੇ ਨੇ, ਚੰਗਾ ਚਿੰਤਨ ਕਰਦਾ ਹੈ, ਚੰਗਾ ਅਭਿਆਸ ਕਰਦਾ ਹੈ। ਜਦੋਂ ਸਾਰਾ ਕੁਝ ਚੰਗਾ ਹੋ ਰਿਹਾ ਤੇ ਚੰਗਾ ਜੀਵਨ ਬਣਦਾ ਹੈ। ਚੇਤੇ ਵਿੱਚ ਰੱਖਣਾ, ਜਿਉਂ ਜਿਸ ਤਰ੍ਹਾਂ ਦੀ ਸਾਡੀ ਅੰਦਰ ਦੀ ਬਣਾਵਟ ਹੈ ਨਾ, ਸਾਡੇ ਬਾਹਰ ਦੀ ਬਣਾਵਟ ਉਸ ਤਰ੍ਹਾਂ ਦੀ ਹੋਵੇਗੀ ਜਿਸ ਤਰ੍ਹਾਂ ਦੀ ਅੰਦਰ ਦੀ ਬਣਾਵਟ ਹੈ। ਜੇ ਸਾਡੀ ਸੁਰਤ ਵਿੱਚ ਉਦਾਸੀਪਣ ਹੈ ਨਾ, ਬਾਹਰੋਂ ਜਿਤਨਾ ਮਰਜ਼ੀ ਮਾਹੌਲ ਖਿੜਿਆ ਹੋਵੇ, ਅਸੀਂ ਉਦਾਸ ਹੀ ਰਵਾਂਗੇ। ਤੁਸੀਂ ਕਦੇ ਨੋਟ ਕੀਤਾ ਹੋਵੇਗਾ, ਬੰਦਾ ਵਿਆਹ ਵਿੱਚ ਜਾਂਦਾ, ਰੌਣਕ ਲੱਗੀ ਹੁੰਦੀ ਹੈ ਤੇ ਸਾਰੇ ਰੌਣਕ ਦੇ ਵਿੱਚ ਇੰਜੋਏ ਕਰਦੇ ਹੁੰਦੇ ਨੇ, ਇੱਕ ਬੰਦਾ ਨੁੱਕਰੇ ਬੈਠ ਕੇ ਮੂੰਹ ਮੁਰਝਾਇਆ ਹੁੰਦਾ, ਬੈਠਾ ਹੁੰਦਾ। ਫਲਾਣੇ ਪੁੱਛਦੇ ਨੇ, ਭਾਈ ਕੀ ਗੱਲ ਹੈ, ਖੁਸ਼ੀ ਦਾ ਦਿਨ ਹੈ, ਤੂੰ ਉਦਾਸ ਬੈਠਾ। ਬਸ ਜੀ ਮੇਰਾ ਮਨ ਨਹੀਂ ਕਰ ਰਿਹਾ।
ਮੈਨੂੰ ਬੁਲਾਓ ਨਾ। ਹੁਣ ਬਾਹਰ ਦਾ ਮਾਹੌਲ ਜਿਹੜਾ ਹੈ ਉਹਨੂੰ ਪ੍ਰਭਾਵਿਤ ਨਹੀਂ ਕਰ ਰਿਹਾ, ਕਿਉਂਕਿ ਉਹਦਾ ਅੰਦਰ ਦਾ ਮਾਹੌਲ ਉਹਨੂੰ ਦੁਖੀ ਕਰ ਰਿਹਾ। ਇੱਕ ਉਹ ਬੰਦਾ ਹੈ, ਇੱਕ ਬੰਦਾ ਉਹ ਹੈ, ਸਾਰੇ ਬੜੇ ਗੰਭੀਰ ਹੋ ਕੇ ਬੈਠੇ ਨੇ, ਉਦਾਸ ਹੋ ਕੇ ਬੈਠੇ ਨੇ, ਇੱਕ ਖਾਸ ਵਿਸ਼ੇ ਤੇ ਡਿਬੇਟ ਕਰ ਰਹੀ ਹੈ, ਬੜਾ ਚਿੰਤਤ ਨੇ, ਫਿਕਰਮੰਦ ਨੇ। ਇੱਕ ਬੰਦਾ ਆਉਂਦਾ ਹੈ, ਆਣ ਕੇ ਪੂਰੇ ਮਾਹੌਲ ਨੂੰ ਬਦਲ ਦਿੰਦਾ ਹੈ, ਖੁਸ਼ ਮਜ਼ਾਜ ਹੋ ਜਾਂਦੇ ਸਾਰੇ, ਬੜੇ ਖੁਸ਼ ਹੋ ਜਾਂਦੇ ਨੇ। ਇੱਕ ਉਦਾਸੀ ਵਾਲੇ ਮਾਹੌਲ ਨੂੰ ਬੰਦਾ ਚੰਗੇ ਮਾਹੌਲ ਵਿੱਚ ਬਦਲ ਦਿੰਦਾ ਹੈ। ਭਾਵ ਕੀ ਹੈ? ਉਹਦਾ ਅੰਦਰਲਾ ਖਿੜਿਆਪਨ ਜਿਹੜਾ ਬਾਹਰ ਨੂੰ ਪ੍ਰਭਾਵਿਤ ਕਰ ਦਿੰਦਾ ਹੈ। ਤੋ ਇਹ ਹੈ ਬੜਾ ਡੂੰਘਾ ਭਾਵ ਹੈ। ਜਿਹੋ ਜਿਹੀ ਸਾਡੀ ਸੁਰਤ ਹੈ, ਸਾਡੀ ਸੁਰਤ ਦੇ ਜਿਹੋ ਜਿਹੇ ਖਿਆਲ ਨੇ, ਸਾਡਾ ਵੀ ਜੀਵਨ ਉਸ ਤਰ੍ਹਾਂ ਦਾ ਬਣਦਾ ਹੈ। ਇਸੇ ਕਰਕੇ ਗੁਰਬਾਣੀ ਵਿੱਚ ਬਾਰ-ਬਾਰ ਇਹ ਗੱਲ ਕੀਤੀ ਗਈ ਹੈ, ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਹੀ। ਜਿਹਨੂੰ ਮਹਾਰਾਜ ਕਹਿੰਦੇ ਆ ਨਾ ਗੁਰੂ ਤੇਗ ਬਹਾਦਰ ਸਾਹਿਬ, ਜਨ ਨਾਨਕ ਬਿਨ ਆਪਾ ਚੀਨੈ ਮਿਟੈ ਨਾ ਭਰਮ ਕੀ ਕਾਈ। ਬਾਬਾ ਫਰੀਦ ਸਾਹਿਬ ਕੀ ਕਹਿੰਦੇ ਨੇ? ਫਰੀਦਾ ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ। ਤੋ ਭਾਵ ਇਹ ਹੈ ਕਿ ਆਪਣੀ ਸੁਰਤ ਵਿੱਚ, ਆਪਣੇ ਖਿਆਲ ਵਿੱਚ, ਚਿੰਤਨ ਵਿੱਚ ਜਿਹੋ ਜਿਹਾ ਤੁਹਾਡੇ ਖਿਆਲ ਉੱਠਦੇ ਨੇ, ਜੀਵਨ ਉਸ ਤਰ੍ਹਾਂ ਦਾ ਬਣਦਾ ਹੈ। ਪਰ ਨਾਮ ਦੇ ਨਾਲ ਜੁੜਨ ਦੇ ਨਾਲ ਸੁਰਤ ਉੱਚੀ ਹੋ ਜਾਂਦੀ ਹੈ, ਮਾੜੀ ਸੁਰਤ ਨਹੀਂ, ਚੰਗੇ ਖਿਆਲ ਆਉਂਦੇ ਨੇ, ਸਮਝ ਆ ਜਾਂਦੀ ਹੈ ਗਲਤ ਕੀ ਹੈ, ਸਹੀ ਕੀ ਹੈ, ਨਿਰਣਾ ਕਰਨ ਲੱਗ ਪੈਂਦਾ ਹੈ। ਤੋ ਮਹਾਰਾਜ ਕਹਿੰਦੇ ਇਸ ਤਰ੍ਹਾਂ ਦੀ ਤਬਦੀਲੀ ਆਉਂਦੀ ਹੈ। ਮੰਨੈ ਸਗਲ ਭਵਨ ਕੀ ਸੁਧ, ਸਾਰੇ ਭਵਨਾਂ ਦੀ, ਪੂਰੇ ਬ੍ਰਹਮੰਡ ਦੀ ਉਹਨੂੰ ਸੋਝੀ ਹੋ ਜਾਂਦੀ। ਇਹਦਾ ਭਾਵ ਇਹ ਨਹੀਂ ਕਿ ਉਹਨੂੰ ਪਤਾ ਲੱਗ ਜਾਂਦਾ ਵੀ ਕਿੰਨੀ ਗਲੈਕਸੀਆਂ ਨੇ, ਕਿੰਨੀਆਂ ਆਕਾਸ਼ ਗੰਗਾ ਨੇ, ਨਹੀਂ। ਇਹਦਾ ਭਾਵ ਇਹ ਹੈ ਇਸ ਪੂਰੇ ਬ੍ਰਹਮੰਡ ਨੂੰ ਚਲਾਉਣ ਵਾਲਾ ਜੋ ਇੱਕ ਤਾਕਤ ਹੈ, ਜੋ ਇੱਕ ਸੱਤਾ ਹੈ, ਉਹ ਸਾਰੀ ਜਿਹੜੀ ਸੱਤਾ ਇਸ ਪਾਸੇ ਨੂੰ ਚਲਾ ਰਹੀ ਹੈ, ਉਹਦੇ ਬਾਰੇ ਸੋਝੀ ਹੋ ਜਾਂਦੀ ਹੈ। ਬ੍ਰਹਮੰਡ ਨੂੰ ਤਾਂ ਅੱਜ ਸਾਇੰਸ ਨੇ ਜਿੰਨਾ ਰਿਸਰਚ ਕੀਤਾ ਹੈ ਉਹ ਦੱਸ ਰਹੇ ਨੇ ਸਾਡੇ ਸਾਹਮਣੇ, ਹਰ ਰੋਜ਼ ਨਵੀਂ ਕੋਈ ਨਾ ਕੋਈ ਰਿਸਰਚ ਆ ਜਾਂਦੀ ਹੈ। ਅੱਜ ਆਹ ਲੱਭਿਆ, ਅੱਜ ਆਹ ਲੱਭਿਆ, ਇੰਨੀਆਂ ਗਲੈਕਸੀਆਂ ਲੱਭੀਆਂ ਨੇ, ਇੰਨੀਆਂ ਆਕਾਸ਼ ਗੰਗਾ ਲੱਭੀਆਂ ਨੇ। ਸਤਿਗੁਰੂ ਕਹਿੰਦੇ ਨੇ ਉਸ ਪੂਰੇ ਬ੍ਰਹਮੰਡ ਨੂੰ ਚਲਾਉਣ ਵਾਲੀ ਜੋ ਇੱਕ ਸੱਤਾ ਹੈ, ਜਿਹਦਾ ਹੁਕਮ, ਹੁਕਮੀ ਹੁਕਮ ਚਲਾਏ ਰਾਹ, ਪੂਰੇ ਸੰਸਾਰ ਨੂੰ ਚਲਾ ਰਿਹਾ ਹੈ, ਉਹਦੇ ਬਾਰੇ ਸੋਝੀ। ਜਿਹੜਾ ਸਾਰਿਆਂ ਵਿੱਚ ਰਮਿਆ ਹੋਇਆ ਹੈ, ਪੂਰੇ ਬ੍ਰਹਮੰਡ ਵਿੱਚ ਜਿਹੜਾ ਸਮਾਇਆ ਹੋਇਆ ਪਰਮਾਤਮਾ, ਉਹਦੀ ਸ਼ਕਤੀ, ਉਹਦੇ ਬਾਰੇ ਮਨੁੱਖ ਨੂੰ ਸੋਝੀ ਹੋ ਜਾਂਦੀ ਹੈ ਕਿ ਇਸ ਨੂੰ ਵੀ ਚਲਾਉਣ ਵਾਲਾ। ਆਪਾਂ ਬੜੇ ਹੈਰਾਨ ਹੁੰਦੇ ਹਾਂ ਨਾ ਜਦੋਂ ਨਵੀਂ ਰਿਸਰਚ ਆਉਂਦੀ ਹੈ ਵੀ ਇਸ ਤਰ੍ਹਾਂ ਦਾ ਵੀ ਜੀਵ ਹੈ।
ਜੀਵ, ਨਵੇਂ ਨਵੇਂ ਜੀਵ ਦੇਖਦੇ ਆ ਤਾਂ ਬੜੇ ਹੈਰਾਨ ਹੁੰਦੇ ਆ ਕਿ ਇਸ ਤਰ੍ਹਾਂ ਦਾ ਵੀ ਜੀਵ ਹੈ, ਫਲਾਣੀ ਜਗ੍ਹਾ ਤੇ ਵੀ ਇਸ ਤਰ੍ਹਾਂ ਦੇ ਜੀਵ ਰਹਿੰਦੇ ਨੇ, ਇੱਦਾਂ ਹੋ ਸਕਦਾ। ਜਦੋਂ ਨਵੀਆਂ ਰਿਸਰਚ ਸਾਹਮਣੇ ਆਉਂਦੀਆਂ ਨੇ, ਨਵੇਂ ਜੀਵ ਦੇਖਦੇ ਆ, ਅਦੁੱਤੀ ਸ਼ਕਤੀਆਂ ਵੇਖਦੇ ਆ, ਪਾਣੀ ਦੇ ਵਿੱਚ ਪਾਣੀ ਦੇ ਵਿੱਚ ਪਾਣੀ ਹੈ, ਭਾਵ ਇੱਕ ਤਾਂ ਪਾਣੀ ਹੈ, ਥੱਲੇ ਗੈਪ ਹੈ, ਫਿਰ ਥੱਲੇ ਪਾਣੀ ਹੈ। ਉਹ ਜਦੋਂ ਇਸ ਤਰ੍ਹਾਂ ਦੀ ਪਰਮਾਤਮਾ ਦੀ ਪ੍ਰਕਿਰਤੀ ਵੇਖਦੇ ਆ ਨਾ, ਬੜੇ ਹੈਰਾਨ ਹੋਈਦਾ ਆਪਾਂ ਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ। ਪਾਣੀ ਦੇ ਥੱਲੇ ਨਹਿਰ ਕੱਢੀ ਹੁੰਦੀ ਹੈ, ਪਾਣੀ ਦੇ ਥੱਲੇ ਪਾਣੀ ਚੱਲ ਰਿਹਾ ਹੈ, ਵਿੱਚ ਗੈਪ ਹੈ। ਤੋ ਬੜਾ ਕੁਛ ਹੈ ਜੋ ਸੰਸਾਰ ਨੂੰ ਅਜੇ ਮਿਲਿਆ ਨਹੀਂ, ਜੋ ਦੇਖਿਆ ਨਹੀਂ। ਜਦੋਂ ਐਸੀ ਦਿੱਖ ਸਾਹਮਣੇ ਆਉਂਦੀ ਆ ਨਾ, ਤਾਂ ਆਪਣੇ ਆਪ ਸਾਡੇ ਹੱਥ ਜੁੜਦੇ ਨੇ ਕਿ ਵਾਕਿਆ ਹੀ ਅਕਾਲ ਪੁਰਖ ਬੇਅੰਤ ਹੈ। ਤੋ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਅੱਜ ਇਹਨਾਂ ਨੇ ਰਿਸਰਚ ਕਰਕੇ ਸਾਡੇ ਸਾਹਮਣੇ ਲਿਆਂਦਾ ਹੈ, ਡਿਸਕਵਰ ਕੀਤਾ ਹੈ, ਪਰ ਸਤਿਗੁਰੂ ਕਹਿੰਦੇ ਨਾਮ ਦੀ ਇੰਨੀ ਬਰਕਤ ਹੈ, ਉਹਨੂੰ ਕਈ ਸਦੀਆਂ, ਕਾਫੀ ਸਮਾਂ ਪਹਿਲਾਂ ਹੀ ਇਸ ਗੱਲ ਦੀ ਸੋਝੀ ਹੋ ਜਾਂਦੀ। ਇਸੇ ਕਰਕੇ ਗੁਰਬਾਣੀ ਨੇ ਆਖਿਆ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਪੂਰਾ ਬ੍ਰਹਮੰਡ ਤੁਹਾਡੇ ਅੰਦਰ ਸਮਾਇਆ, ਜਿਹਨੇ ਅੰਦਰ ਨੂੰ ਖੋਜ ਲਿਆ, ਸਮਝ ਲਓ ਉਹਨੇ ਪੂਰੇ ਬ੍ਰਹਮੰਡ ਨੂੰ ਖੋਜ ਲਿਆ। ਗੁਰੂ ਨਾਨਕ ਸਾਹਿਬ ਮਹਾਰਾਜ ਜੇ ਇਤਨੀ ਗੱਲ ਕਰ ਰਹੇ ਨੇ ਕਿ ਆਕਾਸ਼ ਪਰਮਾਤਮਾ ਬੇਅੰਤ ਹੈ, ਉਹਨਾਂ ਮਾੜਾ ਸੋਚ ਕੇ ਤਾਂ ਵੇਖੀਏ ਉਹਨਾਂ ਦੇ ਕੋਲ ਕਿਹੜੀ ਰਿਸਰਚ ਕਰਨ ਵਾਲੀ ਸ਼ਕਤੀ ਸੀ ਜਾਂ ਕੀ ਸੀ ਉਹਨਾਂ ਦੇ ਕੋਲ? ਕੋਈ ਸਾਧਨ ਨਹੀਂ ਸੀ। ਸਾਧਨ ਇੱਕੋ ਸੀ, ਉਹਨਾਂ ਨੇ ਆਪਣੇ ਆਪ ਨੂੰ ਖੋਜਿਆ ਸੀ। ਆਪਣੇ ਆਪ ਨੂੰ ਖੋਜਣ ਤੇ ਉਹਨਾਂ ਨੇ ਇਹ ਗੱਲਾਂ ਕਰ ਦਿੱਤੀਆਂ। ਅੱਜ ਸਾਇੰਸ ਕਹਿ ਰਹੀ ਕਿ ਵਾਕਿਆ ਹੀ ਇਸ ਤਰ੍ਹਾਂ ਹੈ। ਇਸ ਕਰਕੇ ਮਹਾਰਾਜ ਕਹਿੰਦੇ ਉਹਦੀ ਨਾਮ ਦੇ ਵਿੱਚ ਜੁੜਨ ਦੇ ਨਾਲ ਬਹੁਤ ਕੁਝ ਪ੍ਰਾਪਤ ਹੋ ਜਾਂਦਾ ਹੈ, ਬੜਾ ਕੁਝ। ਸਗਲ ਭਵਨ ਕੀ ਸੁਧ ਮੰਨੈ ਮੂੰਹ ਚੋਟਾਂ ਨਾ ਖਾਏ। ਉਹਨੂੰ ਮੂੰਹ ਦੇ ਚੋਟਾਂ ਨਹੀਂ ਖਾਣੀਆਂ ਪੈਂਦੀਆਂ, ਭਾਵ ਮੂੰਹ ਦੀ ਮਾਰ ਨਹੀਂ ਖਾਣੀ ਪੈਂਦੀ। ਅਕਸਰ ਇੱਕ ਸ਼ਬਦ ਵਰਤਦੇ ਆ, ਮੈਨੂੰ ਮੂੰਹ ਦੀ ਝੱਲਣੀ ਪੈ ਗਈ, ਮੈਨੂੰ ਮੂੰਹ ਤੋਂ ਝੱਲਣਾ ਪੈ ਗਿਆ, ਦੁੱਖ ਨਹੀਂ ਹੁੰਦਾ। ਭਾਵ ਕੀ ਹੈ? ਦੁਖੀ ਨਹੀਂ ਹੁੰਦਾ। ਫਲਾਣਾ ਦੁੱਖ ਸਹਿਣਾ ਪੈ ਰਿਹਾ ਮੈਨੂੰ। ਉਹ ਮਨੁੱਖ ਦੁਖੀ ਨਹੀਂ ਹੁੰਦਾ ਕਦੇ ਵੀ। ਦੁੱਖ ਕਿਸ ਕਰਕੇ? ਵਿਕਾਰਾਂ ਕਰਕੇ। ਵਿਕਾਰਾਂ ਕਰਕੇ ਮਨੁੱਖ ਦੁਖੀ ਨਹੀਂ ਹੁੰਦਾ। ਦੁਖੀ ਹੋਣ ਦਾ ਕਾਰਨ ਇੱਕੋ ਹੀ ਹੈ, ਜਦੋਂ ਅੰਦਰ ਵਿਕਾਰ ਆ ਜਾਂਦੇ ਨੇ। ਵਿਕਾਰ ਕੀ ਹੈ? ਵਿਕਾਰ ਉਹ ਨੇ ਜੋ ਸਾਡੇ ਜੀਵਨ ਦੇ ਬੈਲੈਂਸ ਨੂੰ ਵਿਗਾੜ ਦੇਣ, ਜੋ ਖਿਆਲ ਸਾਡੇ ਜੀਵਨ ਨੂੰ ਵਿਗਾੜ ਦੇਣ। ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹ ਬਹੁਤ ਚੀਜ਼ਾਂ ਵਧੀਆ ਨੇ, ਇਹਨਾਂ ਤੋਂ ਬਿਨਾਂ ਜੀਵਨ ਚੱਲ ਨਹੀਂ ਸਕਦਾ। ਪਰ ਨਿਮਰਤਾ ਵੀ ਬਹੁਤ ਵਧੀਆ ਹੈ, ਦਇਆ ਵੀ ਬਹੁਤ ਵਧੀਆ ਹੈ, ਬਹੁਤ ਸਭ ਕੁਝ ਵਧੀਆ ਹੈ। ਵਿਕਾਰ ਉਦੋਂ ਬਣਦੇ ਨੇ ਜਦੋਂ ਇਹ ਆਪਣੀ ਹੱਦ ਨੂੰ ਪਾਰ ਕਰ ਦਿੰਦੇ ਨੇ।
ਉਦੋਂ ਇਹ ਸਾਡੇ ਜੀਵਨ ਤੇ ਮਾੜਾ ਪ੍ਰਭਾਵ ਪਾਉਂਦੇ ਨੇ। ਅੱਗ ਉਹੀ ਹੈ ਜਿਹੜੀ ਘਰੇ ਲਿਮਟ ਵਿੱਚ ਹੈ, ਦਾਇਰੇ ਵਿੱਚ ਹੈ, ਪ੍ਰਸ਼ਾਦਾ ਤਿਆਰ ਕਰਦੀ ਹੈ, ਕੰਮ ਸਵਾਰਦੀ ਹੈ। ਲਿਮਟ ਤੋਂ ਬਾਹਰ ਹੋ ਜੇ, ਘਰ ਬਰਬਾਦ ਕਰਕੇ ਰੱਖ ਦਿੰਦੀ ਹੈ। ਇਸ ਤਰੀਕੇ ਨਾਲ ਕਾਮ ਹੈ। ਕਾਮ ਲਿਮਟ ਵਿੱਚ ਹੈ, ਜੀਵਨ ਦੀ ਡੋਰ ਚੱਲਦੀ ਰਹਿੰਦੀ ਹੈ, ਵੰਸ਼ ਵੱਧਦੀ ਰਹਿੰਦੀ ਹੈ। ਤੇ ਜਦੋਂ ਆਪਣੇ ਲਿਮਟ ਪਾਰ ਕਰਦੇ ਤਾਂ ਖੂਨੀ ਰਿਸ਼ਤਿਆਂ ਦੇ ਵਿੱਚ ਵੀ ਦਰਾੜ ਪੈਦਾ ਕਰ ਦਿੰਦੀ ਹੈ। ਕ੍ਰੋਧ ਹੈ, ਤੁਹਾਡੇ ਵਿੱਚ ਵੀਰਤਾ ਲੈ ਕੇ ਰੱਖਦੀ ਹੈ, ਤੁਹਾਨੂੰ ਤੁਹਾਡਾ ਹੱਕ ਕੋਈ ਖੋਹ ਕੇ ਨਾ ਲੈ ਜੇ, ਤੁਹਾਨੂੰ ਕੋਈ ਧੱਕਾ ਨਾ ਮਾਰ ਜੇ, ਤੁਹਾਡੇ ਨਾਲ ਜ਼ੁਲਮ ਨਾ ਕਰ ਦੇ। ਕ੍ਰੋਧ ਉਸ ਨੂੰ ਬਚਾ ਕੇ ਰੱਖਦਾ ਹੈ। ਅਣਖ ਦਾ ਪ੍ਰਤੀਕ ਹੈ ਕ੍ਰੋਧ। ਪਰ ਜੇ ਕ੍ਰੋਧ ਲਿਮਟ ਤੋਂ ਪਾਰ ਹੋ ਜੇ ਤਾਂ ਗੁੱਸਾ ਕਰਨ ਲੱਗਿਆ, ਬੰਦਾ ਮਾਰਨ ਲੱਗਿਆ ਸਮਾਂ ਵੀ ਨਹੀਂ ਲੱਗਦਾ, ਬਾਅਦ 'ਚ ਪਛਤਾਉਣਾ ਪੈਂਦਾ। ਇਹ ਹੈ ਤੋ ਮਹਾਰਾਜ ਕਹਿੰਦੇ ਮੂੰਹ ਚੋਟਾਂ ਨਾ ਖਾਏ, ਮੂੰਹ ਦੀ ਮਾਰ, ਮੂੰਹ ਸੱਟ ਨਹੀਂ ਉਹਨੂੰ ਖਾਣੀ ਪੈਂਦੀ। ਕਿਉਂ? ਕਿਉਂਕਿ ਉਹਨੂੰ ਪਤਾ ਹੈ ਰਿਜ਼ਲਟ ਕੀ ਨਿਕਲਣਾ। ਇਸੇ ਕਰਕੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਨੰਦ ਸਾਹਿਬ ਵਿੱਚ ਆਖਿਆ ਨਾ ਕਿ ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਉਹਨੂੰ ਪਤਾ ਹੈ ਬਈ ਇਹਦਾ ਰਿਜ਼ਲਟ ਬਾਅਦ ਵਿੱਚ ਇਹ ਨਿਕਲਣਾ, ਪਰ ਪਤਾ ਕਿਵੇਂ ਲੱਗਦਾ? ਸੁਰਤ ਉੱਚੀ ਹੋਣ ਕਰਕੇ। ਸੁਰਤ ਉੱਚੀ ਹੈ, ਬੁੱਧੀ ਕੰਮ ਕਰਦੀ ਹੈ, ਇਸ ਕਰਕੇ ਉਹ ਨਿਰਣਾ ਕਰ ਸਕਦਾ ਬਈ ਆਹ ਕੰਮ ਕਰਾਂਗਾ ਆਹ ਰਿਜ਼ਲਟ ਮਿਲੇਗਾ ਤੇ ਆਹ ਕੰਮ ਕਰਾਂਗਾ ਸ਼ੋਭਾ ਮਿਲੇਗੀ। ਇਸ ਕਰਕੇ ਮਹਾਰਾਜ ਕਹਿੰਦੇ ਮੂੰਹ ਚੋਟਾਂ ਨਾ ਖਾਏ, ਮੂੰਹ ਦੀ ਮਾਰ ਉਹਨੂੰ ਖਾਣੀ ਨਹੀਂ ਪੈਂਦੀ। ਮੰਨੈ ਜਮ ਕੈ ਸਾਥ ਨਾ ਜਾਏ, ਜਮਾਂ ਦੇ ਨਾਲ ਉਹਨੂੰ ਜਾਣਾ ਨਹੀਂ ਪੈਂਦਾ। ਜਮ ਕਿਹੜੇ ਨੇ? ਗੁਰਬਾਣੀ ਦੇ ਵਿੱਚ ਜਮਾਂ ਦੇ ਬਾਰੇ ਸਤਿਗੁਰਾਂ ਨੇ ਆਖਿਆ ਹੈ ਕਿ ਜਿਹੜੇ ਮਨੁੱਖ ਵੱਖ-ਵੱਖ ਬਿਰਤੀਆਂ ਦੇ ਵਿੱਚ ਜਿਉਂਦਾ ਹੈ ਨਾ, ਵੱਖ-ਵੱਖ ਬਿਰਤੀਆਂ ਦੇ ਵਿੱਚ ਭਟਕਣਾ, ਉਹਨਾਂ ਨੂੰ ਗੁਰਬਾਣੀ ਨੇ ਜਮ ਆਖਿਆ ਹੈ। ਵੱਖ-ਵੱਖ ਬਿਰਤੀਆਂ ਕੀਆਂ? ਬਾਬਾ ਰਵਿਦਾਸ ਜੀ ਦਾ ਇੱਕ ਸ਼ਬਦ ਆਉਂਦਾ ਹੈ ਜਿਹਦੇ ਵਿੱਚ ਨਾ ਉਹਨਾਂ ਨੇ ਕੁਛ ਹਾਲਤ ਨੂੰ ਬਿਆਨ ਕੀਤਾ। ਕਹਿੰਦੇ ਮੱਛੀ ਦੇ ਵਿੱਚ ਨਾ ਇੱਕ ਔਗਣ ਹੈ, ਮੱਛੀ ਨੂੰ ਚਸਕਾ ਹੈ ਜੀਭ ਦਾ। ਜੀਭ ਦੇ ਚਸਕੇ ਕਰਕੇ ਉਹ ਆਪ ਖੁਦ ਫਸ ਜਾਂਦੀ ਹੈ। ਸ਼ਿਕਾਰੀ ਟੁਕੜਾ ਲਾਉਂਦਾ ਕੁੰਡੀ ਨੂੰ ਤੇ ਮੱਛੀ ਨੂੰ ਸਮਝਦੀ ਹੈ ਕਿ ਇਹ ਮੇਰਾ ਭੋਜਨ ਹੈ। ਉਹ ਜਦੋਂ ਟੁਕੜਾ ਮੂੰਹ 'ਚ ਪਾਉਂਦੀ ਹੈ ਨਾ, ਉਹ ਕੁੰਡੀ ਮੂੰਹ 'ਚ ਫਸ ਜਾਂਦੀ ਹੈ ਤੇ ਆਪ ਕਿਸੇ ਦਾ ਸ਼ਿਕਾਰ ਬਣ ਜਾਂਦੀ ਹੈ। ਜ਼ੁਬਾਨ ਦਾ ਚਸਕਾ ਹੈ। ਹਾਥੀ ਨੂੰ ਕਾਮ ਦਾ ਚਸਕਾ ਹੈ। ਹਾਥੀ ਨੂੰ ਫੜਨਾ ਸੌਖਾ ਨਹੀਂ ਹੈ, ਪਰ ਉਹਦੇ ਕਾਮ ਦੇ ਔਗਣ ਕਰਕੇ ਹਾਥੀ ਬਹੁਤ ਆਰਾਮ ਦੇ ਨਾਲ ਸੌਖਿਆਂ ਕੀਤਿਆਂ ਫੜਿਆ ਜਾ ਸਕਦਾ ਹੈ।
ਇਸੇ ਤਰ੍ਹਾਂ ਸਤਿਗੁਰ ਕਹਿੰਦੇ ਨੇ, ਵੱਖ-ਵੱਖ ਭੌਰੇ ਨੂੰ ਸੁੰਘਣ ਦਾ ਚਸਕਾ ਹੈ, ਭੰਪਟ ਨੂੰ ਵੇਖਣ ਦਾ ਚਸਕਾ ਹੈ। ਫੁੱਲ ਜਾਂਦਾ ਹੈ, ਫੁੱਲ ਦੇ ਉੱਤੇ ਭੌਰਾ ਬੈਠਦਾ ਹੈ, ਉਹਨੂੰ ਇੰਨਾ ਉਹ ਮਸਤ ਹੋ ਜਾਂਦਾ ਹੈ, ਪਤਾ ਵੀ ਨਹੀਂ ਲੱਗਦਾ ਕਿ ਮੈਂ ਇੱਥੋਂ ਉੱਡਣਾ ਵੀ ਹੈ। ਸੂਰਜ ਅਸਤ ਹੁੰਦਾ ਹੈ, ਫੁੱਲ ਦੀ ਸੁਗੰਧੀ ਵਿੱਚ ਇੰਨਾ ਮਹਿਕ ਜਾਂਦਾ ਹੈ, ਡੁੱਬ ਜਾਂਦਾ ਹੈ, ਫੁੱਲ ਦੀਆਂ ਪੰਖੜੀਆਂ ਬੰਦ ਹੁੰਦੀਆਂ ਨੇ, ਵਿੱਚ ਡੁੱਬ ਕੇ ਮਰ ਜਾਂਦਾ ਹੈ। ਭੰਪਟ ਜਿਹੜਾ ਹੈ ਉਹਨੂੰ ਹੁਣ ਤੁਸੀਂ ਦੇਖਣਾ ਧਮੱਕੜ ਜਿਹੜੇ ਆਉਂਦੇ ਨੇ, ਉਹ ਲਾਈਟ ਦੇ ਕੋਲ ਜਾਂਦੇ ਨੇ, ਦੇਖਣਾ ਮਾੜਾ ਨਹੀਂ ਹੈ, ਪਰ ਉਹ ਇੰਨਾ ਮਸਤ ਹੋ ਜਾਂਦੇ ਨੇ, ਇੰਨਾ ਨੇੜੇ ਚਲੇ ਜਾਂਦੇ ਨੇ ਅੱਗ ਦੇ ਕੋਲ, ਲਾਈਟ ਦੇ ਕੋਲ, ਕਿ ਉਹਨਾਂ ਕੋਲ ਉਹ ਰੋਸ਼ਨੀ ਬਰਦਾਸ਼ਤ ਨਹੀਂ ਹੁੰਦੀ, ਮਰ ਜਾਂਦੇ ਨੇ। ਇਹ ਕੀ ਹੈ? ਇਹ ਰੋਗਨ ਹੈ। ਸਤਿਗੁਰੂ ਕਹਿੰਦੇ, ਪੰਚ ਰੋਗ ਅਸਾਧ ਜਾ ਮਹਿ ਤਾਕੇ ਕੇਤਕ ਆਸ। ਇਹ ਇੱਕ ਇੱਕ ਰੋਗ ਕਰਕੇ ਸਾਰਿਆਂ ਦੀ ਏਡੀ ਹਾਲਤ ਮਾੜੀ ਹੋ ਰਹੀ ਹੈ ਤੇ ਬੰਦੇ ਦੇ ਅੰਦਰ ਪੰਜੇ ਰੋਗ ਨੇ। ਸੁਣਨ ਦਾ ਚਸਕਾ, ਦੇਖਣ ਦਾ ਚਸਕਾ, ਕਾਮ ਦਾ ਚਸਕਾ, ਸਪਰਸ਼ ਕਰਨ ਦਾ ਚਸਕਾ, ਕਿੰਨੇ ਚਸਕੇ ਨੇ। ਮਹਾਰਾਜ ਕਹਿੰਦੇ ਬੰਦੇ ਦਾ ਕੀ ਹਾਲਤ ਹੁੰਦੀ ਹੋਵੇਗੀ। ਇਸੇ ਹੀ ਚਸਕਿਆਂ ਕਰਕੇ ਬੰਦਾ ਜਦੋਂ ਮਾਰ ਖਾਂਦਾ ਹੈ ਤੇ ਬਾਅਦ ਚ ਪਛਤਾਉਂਦਾ ਹੈ। ਜਮ ਕੈ ਸਾਥ ਨਾ ਜਾਏ। ਇੱਕ ਛੋਟੀ ਜਿਹੀ ਉਦਾਹਰਨ ਦੇ ਦੇਵਾਂ ਤਾਂ ਜੋ ਗੱਲ ਸਮਝ ਆ ਜਾਵੇ। ਗਰਮੀਆਂ ਦੇ ਦਿਨ ਨੇ, ਬੰਦਾ ਏਸੀ ਵਿੱਚ ਬੈਠਾ ਹੈ, ਪਰਿਵਾਰ ਵਿੱਚ ਬੈਠਾ ਹੈ, ਨੀਂਦ ਨਹੀਂ ਆ ਰਹੀ। ਉੱਠਦਾ ਹੈ, ਰਸੋਈ ਵਿੱਚ ਜਾਂਦਾ ਹੈ, ਪਾਣੀ ਪੀ ਕੇ ਆ ਜਾਂਦਾ ਹੈ, ਫਿਰ ਜਾਂਦਾ ਹੈ, ਫਿਰ ਆ ਜਾਂਦਾ ਹੈ, ਪਾਸੇ ਪਲਟਦਾ ਹੈ, ਨੀਂਦ ਨਹੀਂ ਆ ਰਹੀ। ਘਰਦਿਆਂ ਨੇ ਪੁੱਛਿਆ ਕਿ ਗੱਲ ਕੀ ਹੈ, ਅੱਜ ਨੀਂਦ ਕਿਉਂ ਨਹੀਂ ਆ ਰਹੀ? ਕੋਈ ਕਾਰਨ ਹੈ, ਕੋਈ ਪਰੇਸ਼ਾਨੀ ਹੈ ਤਾਂ ਦੱਸੋ, ਨਹੀਂ ਤਾਂ ਡਾਕਟਰ ਨੂੰ ਬੁਲਾ ਲਈਏ, ਕੋਈ ਪ੍ਰੋਬਲਮ ਤਾਂ ਨਹੀਂ ਕਿਤੇ? ਕਹਿੰਦਾ ਨਹੀਂ, ਦੱਸਣਾ ਚਾਹੁੰਦਾ ਨਹੀਂ, ਗੱਲ ਹੀ ਕੁਝ ਇਸ ਤਰ੍ਹਾਂ ਦੀ, ਪਰ ਦੱਸ ਦਿੰਦਾ ਹੈ। ਉਹ ਕਹਿੰਦਾ, ਅੱਜ ਮੈਨੂੰ ਨਾ ਫਲਾਣੇ ਮਿੱਤਰ ਦਾ ਫੋਨ ਆਇਆ, ਕਈ ਸਾਲਾਂ ਬਾਅਦ ਉਹਦਾ ਫੋਨ ਆਇਆ ਮੈਨੂੰ। ਜਮ ਕੈ ਸਾਥ ਨਾ ਜਾਏ ਤੋਂ ਭਾਵ ਕੀ ਹੈ? ਕਹਿੰਦਾ ਉਹਦਾ ਫੋਨ ਆਇਆ ਤੇ ਉਹਨੇ ਮੈਨੂੰ ਆਖਿਆ ਕਿ ਅੱਜ ਮੈਂ ਇੰਨੀ ਜਾਇਦਾਦ ਬਣਾ ਲਈ ਹੈ, ਇੰਨੀ ਪੈਲੀ ਮੈਂ ਜੋੜ ਲਈ ਹੈ, ਇੰਨਾ ਮੇਰੇ ਕੋਲ ਬੈਂਕ ਬੈਲੈਂਸ ਹੈ, ਇੰਨੇ ਮੇਰੇ ਜਿਹੜੇ ਬੱਚੇ ਨੇ ਉਹ ਵੈਲ ਸੈਟਲਡ ਨੇ ਫੋਰਨ ਵਿੱਚ ਜਾਂ ਆਪਣਾ ਕਾਰੋਬਾਰ ਕਰਦੇ ਨੇ। ਤਾਂ ਕਹਿੰਦਾ ਕਿ ਮੈਂ ਤੇਰੇ ਕੋਲ ਆ ਰਿਹਾ ਕੁਝ ਕੁ ਦਿਨਾਂ ਤੱਕ, ਫਿਰ ਆਪਾਂ ਬੈਠ ਕੇ ਨਾ ਚੰਗੀ ਤਰ੍ਹਾਂ ਗੱਲਬਾਤ ਕਰਾਂਗੇ ਕਿ ਮੇਰੇ ਕੋਲ ਕੀ ਕੁਝ ਹੈ। ਤੇ ਘਰ ਦੇ ਕਹਿੰਦੇ ਫਿਰ ਪਰੇਸ਼ਾਨੀ ਵਾਲੀ ਕਿਹੜੀ ਗੱਲ ਹੈ? ਹੁਣ ਦੱਸਣਾ ਤਾਂ ਚਾਹੁੰਦਾ ਨਹੀਂ ਹੈ, ਪਰ ਦੱਸ ਦਿੰਦਾ ਹੈ। ਕਹਿੰਦਾ ਗੱਲ ਇਹ ਹੈ, ਮੈਂ ਇਹ ਸੋਚਿਆ ਸੀ ਕਿ ਇਹ ਜਿਹੜਾ ਮੇਰਾ ਮਿੱਤਰ ਹੈ, ਮੈਂ ਤਾਂ ਇਹ ਸੋਚਦਾ ਸੀ ਇਹਦੇ ਬਾਰੇ ਕਿ ਕਿਤੇ ਰੁਲ ਰੁਲ ਗਿਆ ਹੋਣਾ, ਗਰੀਬੀ ਦੇ ਨਾਲ ਸਤਾਉਂਦਾ ਹੋਣਾ, ਕਿਤੇ ਦਿਹਾੜੀ ਕਰਦਾ ਹੋਣਾ, ਕਿਉਂਕਿ ਕਈ ਸਾਲ ਹੋ ਗਏ ਕਿਤੇ ਗੱਲਬਾਤ ਨਹੀਂ ਕੀਤੀ, ਮੇਲ ਮਿਲਾਪ ਨਹੀਂ ਹੋਇਆ। ਤੇ ਮੈਂ ਇਹੀ ਸੋਚਦਾ ਸੀ ਜਾਂ ਤਾਂ ਦਿਹਾੜੀ ਕਰਦਾ ਹੋਵੇਗਾ, ਕੀ ਪਤਾ ਕਿਤੇ ਭੋਗ ਹੀ ਨਾ ਪੈ ਗਿਆ ਹੋਵੇ। ਅੱਜ ਇਹਦਾ ਫੋਨ ਆਇਆ ਤੇ ਮੇਰੀ ਸੋਚ ਦੇ ਮੁਤਾਬਿਕ ਇਹ ਉਲਟਾ ਚੱਲਿਆ।
ਮੈਂ ਸੋਚਿਆ ਸੀ ਬਈ ਕੰਗਾਲ ਹੋਵੇਗਾ, ਪਰ ਇਹਨੇ ਤਾਂ ਮੈਨੂੰ ਹੈਰਾਨ ਕਰ ਦਿੱਤਾ, ਇਹਨੇ ਤਾਂ ਮੇਰੇ ਤੋਂ ਵੱਧ ਜਿਹੜੀ ਹੈ ਉਹ ਦੌਲਤ ਜੋੜ ਲਈ ਹੈ, ਪੈਸਾ ਇਕੱਠਾ ਕਰ ਲਿਆ। ਇਹ ਸੋਚ ਕਰਕੇ ਹੁਣ ਇਹ ਬੇਚੈਨੀ ਜਿਹੜੀ ਹੋ ਰਹੀ ਹੈ, ਬੰਦਾ ਬੇਚੈਨ ਰਹਿ ਰਿਹਾ ਹੈ, ਇਹਦਾ ਕਾਰਨ ਕੀ ਹੈ? ਈਰਖਾ। ਈਰਖਾ ਦੇ ਕਰਕੇ ਬੰਦਾ ਬੇਚੈਨ ਹੈ, ਨੀਂਦ ਨਹੀਂ ਆ ਰਹੀ। ਇਹ ਕੀ ਹੈ? ਇਹ ਜਮ ਹੈ। ਈਰਖਾ ਦੇ ਨਾਲ ਬੰਦਾ ਆਪਣੇ ਆਪ ਨੂੰ ਸਤਾਉਂਦਾ ਹੈ, ਆਪਣੇ ਜੀਵਨ ਨੂੰ ਬਰਬਾਦ ਕਰਦਾ ਹੈ। ਮਹਾਰਾਜ ਕਹਿੰਦੇ ਇਹ ਹੈ ਜਮ। ਹੁਣ ਇਕੱਲਾ ਈਰਖਾ ਨਹੀਂ, ਬੜੇ ਆਉਂਦੇ ਨੇ। ਕਾਮ ਕਰਕੇ ਬੰਦਾ ਆਪਣੇ ਆਪ ਨੂੰ ਖਤਮ ਨਹੀਂ ਕਰਦਾ, ਸਤਾਉਂਦਾ ਨਹੀਂ, ਕ੍ਰੋਧ ਕਰਕੇ ਨਹੀਂ, ਲੋਭ ਕਰਕੇ ਨਹੀਂ। ਲੋਭ ਜਦੋਂ ਆਉਂਦਾ ਹੈ, ਕਈ ਸਾਲਾਂ ਦੀ ਵਫਾਦਾਰੀ ਨੂੰ ਉਹ ਬੰਨੇ ਲਾ ਦਿੰਦਾ ਹੈ। ਖਬਰ ਆਈ ਸੀ ਇੱਕ, 20-25 ਸਾਲ ਪੁਰਾਣਾ ਨੌਕਰ, 20-25 ਸਾਲ ਪੁਰਾਣਾ ਨੌਕਰ ਆਪਣੇ ਮਾਲਕ ਨੂੰ ਮਾਰ ਕੇ ਉਹਦਾ ਪੈਸਾ ਲੁੱਟ ਕੇ ਫਰਾਰ ਹੋ ਗਿਆ। 20-25 ਸਾਲ ਪੁਰਾਣੀ ਵਫਾਦਾਰੀ ਕੋਈ ਮਾੜੀ ਮੋਟੀ ਗੱਲ ਨਹੀਂ। ਫੜਿਆ ਗਿਆ ਨਾ ਜਦੋਂ ਉਹਨੂੰ ਪੁੱਛਿਆ ਗਿਆ ਵੀ ਇੰਨਾ ਸਾਲ ਤੂੰ ਇਹਦੀ ਨੌਕਰੀ ਕੀਤੀ ਹੈ, ਤੈਨੂੰ ਤਾਂ ਉਹਨਾਂ ਪਰਿਵਾਰਕ ਮੈਂਬਰ ਵੀ ਸਮਝ ਲਿਆ, ਅੱਜ ਇਹ ਤੂੰ ਕਿਉਂ ਕੀਤਾ? ਕਹਿੰਦਾ ਜੀ ਮੈਨੂੰ ਲੋਭ ਆ ਗਿਆ ਸੀ, ਮਨ 'ਚ ਖਿਆਲ ਆ ਗਿਆ ਕਿ ਚੱਲ ਚੋਰੀ ਕਰਦੇ ਹਾਂ, ਪੈਸਾ ਲੁੱਟਦੇ ਹਾਂ, ਬਸ ਖਿਆਲ ਆਇਆ ਤੇ ਮੈਂ ਕੰਮ ਕਰ ਦਿੱਤਾ। ਇਹ ਹੈ ਜਮ ਕੈ ਸਾਥ ਨਾ ਜਾਏ। ਹੁਣ ਖਿਆਲ ਆਇਆ ਨਾ ਲੋਭ ਦਾ ਤੇ ਕੰਮ ਕਰ ਦਿੱਤਾ ਅਗਲੇ ਨੇ। ਸਤਿਗੁਰੂ ਕਹਿੰਦੇ ਨੇ ਉਹਦੀ ਸੁਰਤ ਇੰਨੀ ਉੱਚੀ ਹੋ ਜਾਂਦੀ ਹੈ, ਇਹ ਮਾੜੇ ਖਿਆਲ ਆਉਂਦੇ ਨਹੀਂ ਉਹਦੇ ਮਨ 'ਚ। ਜੇ ਆ ਵੀ ਜਾਣ ਤਾਂ ਉਹਨੂੰ ਪ੍ਰਭਾਵਿਤ ਨਹੀਂ ਹੋਣ ਦਿੰਦਾ ਆਪਣੇ ਸਰੀਰ ਤੇ, ਪਤਾ ਹੈ ਬਈ ਰਿਜ਼ਲਟ ਮਾੜਾ ਨਿਕਲੇਗਾ। ਇਸ ਤਰੀਕੇ ਦੇ ਉਹਦੀ ਜੀਵਨ ਜੁਗਤ ਬਣ ਜਾਂਦੀ ਹੈ। ਤੇ ਜੇ ਲੱਗਦਾ ਹੈ ਬਈ ਜੇ ਸਾਨੂੰ ਲੱਗਦਾ ਹੈ ਮੇਰਾ ਮਿੱਤਰ, ਮੇਰਾ ਭਰਾ, ਰਿਸ਼ਤੇਦਾਰ ਮੇਰੇ ਤੋਂ ਵੱਧ ਦੌਲਤਮੰਦ ਹੈ, ਮੇਰੇ ਤੋਂ ਵੱਧ ਤਰੱਕੀ ਵਾਲਾ, ਅਗਲਾ ਕਹਿੰਦਾ ਠੀਕ ਆ, ਵਧੀਆ ਗੱਲ ਹੈ, ਮਿਹਨਤ ਕੀਤੀ ਹੈ, ਪਹੁੰਚ ਗਿਆ, ਤੇ ਜਿੰਨੀ ਮਿਹਨਤ ਮੈਂ ਕੀਤੀ ਹੈ ਓਨਾ ਮੈਨੂੰ ਮਿਲ ਗਿਆ, ਠੀਕ ਹੈ, ਉਹ ਆਪਣੇ ਘਰ ਖੁਸ਼ ਹੈ, ਮੈਂ ਆਪਣੇ ਘਰ ਖੁਸ਼ ਹਾਂ। ਇਸ ਤਰ੍ਹਾਂ ਦੀ ਜੀਵਨ ਜੁਗਤ ਬਣ ਜਾਂਦੀ। ਅਗਲਾ ਕਹਿੰਦਾ ਰੋਟੀ ਖਾ ਰਿਹਾ, ਚੰਗੀ ਗੱਲ ਹੈ, ਮੈਂ ਵੀ ਖਾ ਰਿਹਾ, ਚੰਗੀ ਗੱਲ ਹੈ, ਕੋਈ ਮੈਨੂੰ ਦਿੱਕਤ ਨਹੀਂ। ਪਰ ਬਹੁਤ ਘੱਟ ਨੇ ਜਿਨ੍ਹਾਂ ਦਾ ਜੀਵਨ ਇਸ ਤਰ੍ਹਾਂ ਦਾ ਬਣਦਾ ਹੈ, ਈਰਖਾ ਵਿੱਚ ਸਾਰੀ ਉਮਰ ਗੁਜ਼ਰ ਜਾਂਦੀ। ਤੋ ਮਹਾਰਾਜ ਕਹਿੰਦੇ ਜਿਹਦਾ ਮਨ ਅਕਾਲ ਪੁਰਖ ਦੇ ਨਾਮ ਦੇ ਨਾਲ ਜੁੜਦਾ ਹੈ, ਇਸ ਤਰ੍ਹਾਂ ਦੀ ਜੀਵਨ ਜੁਗਤ ਬਣ ਜਾਂਦੀ ਹੈ। ਐਸਾ ਨਾਮ ਨਿਰੰਜਨ ਹੋਏ, ਐਸਾ ਹੈ ਪਰਮਾਤਮਾ ਦਾ ਨਾਮ, ਉਹਦੇ ਸ਼ੁਭ ਗੁਣ ਜਿਹੜੇ ਵਸਾਉਂਦੇ ਨੇ, ਇਸ ਤਰ੍ਹਾਂ ਦਾ ਜੀਵਨ ਬਣ ਜਾਂਦਾ ਹੈ।
ਜੇ ਕੋ ਮਨ ਮਨ ਦੇ ਵਿੱਚ ਜਾਣੈ ਮਨ ਕੋਏ, ਇਸ ਗੱਲ ਨੂੰ ਮੰਨ ਲਵੇ, ਟਿਕਾ ਲਵੇ ਕਿ ਪਰਮਾਤਮਾ ਦੇ ਨਾਮ ਦੇ ਨਾਲ ਇੰਨਾ ਕੁਛ ਜੀਵਨ ਵਿੱਚ ਪ੍ਰਾਪਤੀ ਹੋ ਜਾਂਦੀ ਹੈ। ਸਤਿਗੁਰੂ ਜੀ ਰਹਿਮਤ ਕਰਨ, ਸਾਡਾ ਵੀ ਜੀਵਨ ਬਣੇ, ਅਸੀਂ ਵੀ ਆਪਣੇ ਆਪ ਨੂੰ ਸੁਧਾਰ ਸਕੀਏ, ਆਪਣੇ ਆਪ ਦੀ ਪਹਿਚਾਨ ਕਰ ਸਕੀਏ, ਤਾਂ ਜੋ ਸਾਨੂੰ ਇਸ ਗੱਲ ਦਾ ਅਹਿਸਾਸ ਹੋ ਜਾਵੇ। ਅਹਿਸਾਸ ਹੋਣਾ ਬਹੁਤ ਜ਼ਰੂਰੀ ਹੈ। ਜਾਣਕਾਰੀ ਤਾਂ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਜਾਣਕਾਰੀ ਹੈ, ਜੀਵਨ ਕਿਉਂ ਨਹੀਂ ਬਦਲਦਾ? ਕਿਉਂਕਿ ਅਹਿਸਾਸ ਨਹੀਂ ਹੈ। ਜਿਤਨਾ ਚਿਰ ਅਹਿਸਾਸ ਨਹੀਂ ਪੈਦਾ ਹੁੰਦਾ, ਗੱਲ ਬਣਨੀ ਨਹੀਂ। ਅਰਦਾਸ ਕਰਿਆ ਕਰੀਏ, ਮਹਾਰਾਜ ਅਹਿਸਾਸ ਪੈਦਾ ਹੋਵੇ, ਮਹਾਰਾਜ ਮਹਿਸੂਸ ਕਰ ਸਕੀਏ ਆਪਣੇ ਆਪ ਨੂੰ, ਤੁਹਾਡੇ ਨਾਮ ਨੂੰ, ਤੁਹਾਡੀ ਹੋਂਦ ਨੂੰ ਆਪਣੇ ਵਿੱਚੋਂ ਦੇਖ ਸਕੀਏ। ਉਹ ਅਹਿਸਾਸ ਕਰਨ ਵਾਲੀ ਬਿਰਤੀ ਬਖਸ਼ੋ, ਚੇਤਨਤਾ ਬਖਸ਼ਿਸ਼ ਕਰੋ, ਇਹ ਮੰਗਿਆ ਕਰੋ। ਸਤਿਗੁਰੂ ਜੀ ਰਹਿਮਤ ਕਰਨ, ਹੋਈਆਂ ਭੁੱਲਾਂ ਦੀ ਖਿਮਾ। ਬੜੇ ਪਿਆਰ ਸਤਿਕਾਰ ਦੇ ਨਾਲ ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।